ਵਿੱਚ ਤਲਵੰਡੀ ਸਤਿਗੁਰ ਜੀ ਅਵਤਾਰ ਲਿਆ, ਮਾਂ ਤ੍ਰਿਪਤਾ ਦਾ ਤਪਦਾ ਹਿਰਦਾ ਠਾਰ ਲਿਆ। ਸਤਿਗੁਰ ਨੇ ਮਾਂ ਤ੍ਰਿਪਤਾ ਦਾ ਤਪਦਾ ਸੀਨਾ ਠਾਰ ਲਿਆ।
ਭੈਣ ਨਾਨਕੀ ਕੀਤੇ ਰੱਜ ਦਿਦਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ।
ਓ ਵਿੱਚ ਤਲਵੰਡੀ ਸਤਿਗੁਰ ਜੀ ਅਵਤਾਰ ਲਿਆ, ਮਾਂ ਤ੍ਰਿਪਤਾ ਦਾ ਤਪਦਾ ਹਿਰਦਾ ਠਾਰ ਲਿਆ। ਸਤਿਗੁਰ ਨੇ ਮਾਂ ਹਿਰਦਾ ਦਾ ਤਪਦਾ ਸਿਰ ਦਾ ਠਾਰ ਲਿਆ।
ਭੈਣ ਨਾਨਕੀ ਕੀਤੇ ਰੱਜ ਦੀਦਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ।
ਓ ਮਹਿਤਾ ਕਾਲੂ ਜੀ ਨੂੰ ਮਿਲਣ ਵਧਾਈਆਂ ਜੀ, ਖੁਸ਼ੀ ਮਨਾਈ ਰਲ ਕੇ ਮਾਈਆਂ ਪਾਈਆਂ ਜੀ। ਸੰਗਤ ਜੀ ਖੁਸ਼ੀ ਮਨਾਈ ਰਲ ਕੇ ਮਾਈਆਂ ਪਾਈਆਂ ਜੀ।
ਦਾਈ ਦੌਲਤਾਂ ਦੇ ਦੁੱਖ ਟੁੱਟ ਗਏ ਸਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ।
ਓ ਪੰਡਿਤ ਜਦ ਹਰਦਿਆਲ ਜਨੇਊ ਪਾਉਣ ਲੱਗੇ,
ਵਾਹ ਜੀ ਵਾਹ।
ਅੱਗੋਂ ਮੇਰੇ ਸਤਿਗੁਰ ਜੀ ਸਮਝਾਉਣ ਲੱਗੇ। ਸਤਿਗੁਰ ਜੀ ਅੱਗੋਂ ਮੇਰੇ ਦਾਤਾ ਜੀ ਸਮਝਾਉਣ ਲੱਗੇ।
ਪਾਇਆ ਨਹੀਂ ਜਨੇਊ ਪੰਡਤ ਹਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਦਾਤਾ ਜੀ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ।
ਓ ਮੱਝੀਆਂ ਚਾਰਨ ਗਏ ਤਾਂ ਕਲਾ ਵਰਤਾਈਏ, ਫਣੀਅਰ ਸੱਪਾਂ ਕੋਲੋਂ ਛਾਂ ਕਰਵਾਈਏ। ਸਤਿਗੁਰ ਨੇ ਫਣੀਅਰ ਸੱਪਾਂ ਕੋਲੋਂ ਛਾਂ ਕਰਵਾਈਏ।
ਰਾਏ ਬੁਲਾਰ ਵੀ ਬਣ ਗਏ ਸਿੱਖ ਪਿਆਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ।
ਓ ਵੀਹ ਰੁਪਈਏ ਲਈ ਕੇ ਲੰਗਰ ਲਾਇਆ ਸੀ, ਭੋਜਨ ਭੁੱਖਿਆਂ ਸਾਦਾ ਤਾਈਂ ਛਕਾਇਆ ਸੀ। ਸਤਿਗੁਰ ਨੇ ਭੋਜਨ ਭੁੱਖਿਆਂ ਸਾਦਾ ਤਾਈਂ ਛਕਾਇਆ ਸੀ।
ਸੋਹਣੇ ਮੁਖੜੇ ਉੱਤੇ ਲਫੜ ਸਹਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ।
ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ।
ਬਈ ਮੋਦੀ ਖਾਨੇ ਬਈ ਕੇ ਸੌਦਾ ਤੋਲਿਆ ਸੀ, ਤੇਰਾ ਤੇਰਾ ਸ਼ਬਦ ਮੁਖ ਚੋਂ ਬੋਲਿਆ ਸੀ। ਸਤਿਗੁਰ ਨੇ ਤੇਰਾ ਤੇਰਾ ਸ਼ਬਦ ਮੁਖ ਚੋਂ ਬੋਲਿਆ ਸੀ।
ਵੱਟੇ ਤੇਰੇ ਵੇਖੇ ਅਜਬ ਨਜ਼ਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ।
ਓ ਭਾਈ ਲਾਲੋ ਨੂੰ ਚਰਨਾਂ ਦੇ ਨਾਲ ਜੋੜਿਆ ਏ, ਮਲਕ ਭਾਗੋ ਦਾ ਮਾਨ ਗੁਰਾਂ ਨੇ ਤੋੜਿਆ ਏ। ਸੰਗਤ ਜੀ, ਮਲਕ ਭਾਗੋ ਦਾ ਮਾਨ ਗੁਰਾਂ ਨੇ ਤੋੜਿਆ ਏ।
ਪੂਣੀਆਂ ਵਿੱਚੋਂ ਲਹੂ ਦੇ ਚੱਲਣ ਫੁਹਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ।
ਓ ਠੱਗਾ ਤਾਈ ਸੱਜਣ ਬਣਾ ਕੇ ਤਾਰ ਦਿੱਤਾ, ਕੌਡੇ ਰਾਕਸ਼ ਦਾ ਕੜਾਹਾ ਠਾਰ ਦਿੱਤਾ। ਸਤਿਗੁਰ ਨੇ ਕੌਡੇ ਰਾਕਸ਼ ਦਾ ਕੜਾਹਾ ਠਾਰ ਦਿੱਤਾ।
ਚੋਰ ਭੂਮੀਏ ਵਰਗੇ ਤੁਸਾਂ ਸੁਧਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ।
ਓ ਬਾਬਰ ਵਰਗੇ ਤੇਰੇ ਚਰਨੀ ਢਹਿ ਗਏ ਨੇ, ਛੱਡ ਕੇ ਉਹ ਬੁਰਿਆਈਆਂ ਰਸਤੇ ਪੈ ਗਏ ਨੇ। ਸਤਿਗੁਰ ਜੀ, ਛੱਡ ਕੇ ਉਹ ਬੁਰਿਆਈਆਂ ਰਸਤੇ ਪੈ ਗਏ ਨੇ।
ਚਰਚਾ ਕਰਕੇ ਸਿੱਧ ਤੇ ਜੋਗੀ ਹਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ।
ਓ ਮਾਨ ਤੋੜਿਆ ਦਾਤੇ ਵਲੀ ਕੰਧਾਰੀ ਦਾ, ਤਾਈਓ ਨੇ ਚਾਹੈ ਦਲਬੀਰ ਲਖਾਰੀ ਦਾ। ਸੱਚ ਆਖਾਂ ਤਾਈਓ ਨੇ ਚਾਹੈ ਦਲਬੀਰ ਲਖਾਰੀ ਦਾ।
ਕੁਲਵੰਤ ਬਗੀਚੇ ਸੱਤੇ ਜੈ ਤੂੰ ਤਾਰੇ ਨੇ,
ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਸੰਗਤ ਜੀ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ।
ਗੁਰੂ ਪਿਆਰੀ ਸਾਧ ਸੰਗਤ ਜੀ, ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬਾਂ ਨੂੰ ਮੁੱਖ ਰੱਖਦਿਆਂ ਹੋਇਆਂ ਮਨਾਂ ਦੇ ਅੰਦਰ ਬਹੁਤ ਜ਼ਿਆਦਾ ਚਾਅ, ਮਲ੍ਹਾਰ, ਉਤਸ਼ਾਹ, ਖੁਸ਼ੀ ਖੇੜਾ ਲੈ ਕੇ ਆਪਾਂ ਸਾਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇਕੱਤਰ ਹੋਏ ਹਾਂ। ਵਿਚਾਰਾਂ ਦੀ ਰੰਭਤਾ ਤੋਂ ਪਹਿਲਾਂ ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਾਧ ਸੰਗਤ ਜੀ ਅੱਜ ਦੇ ਦੀਵਾਨ ਦੀ ਪਹਿਲੀ ਕਵਿਤਾ ਆਪ ਸੰਗਤਾਂ ਨੇ ਸਰਵਣ ਕਰਨੀ ਹੈ, ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਭਾਈ ਗੁਰਵਿੰਦਰ ਸਿੰਘ ਜੀ ਹੋਰ ਸੰਗਤਾਂ ਵੱਲੋਂ ਹੁਕਮ ਹੋਇਆ ਹੈ। ਇਹ ਕਵਿਤਾ ਆਪ ਸੰਗਤਾਂ ਨੇ ਰਾਤ ਦੇ ਦੀਵਾਨਾਂ ਵਿੱਚ ਵੀ ਸਰਵਣ ਕੀਤੀ ਸੀ। ਉਸ ਸਮੇਂ ਦੀ ਕਵਿਤਾ ਹੈ। ਸਾਵਣ ਅਤੇ ਭਾਦਰੋਂ ਦੇ ਮਹੀਨੇ ਚੱਲ ਰਹੇ ਨੇ। ਇਹਨਾਂ ਮਹੀਨਿਆਂ ਦੇ ਵਿੱਚ ਮੌਸਮ ਹੁੰਦਾ ਹੈ ਬਾਰਿਸ਼ ਦਾ। ਨਾਨਕ ਸਾਵਣ ਜੇ ਵਸੈ ਚੌ ਉਮਾਹਾ ਹੋਏ, ਨਾਗਾਂ ਮਿਰਗਾਂ ਮੱਛੀਆਂ ਰਸੀਆਂ ਘਰ ਧਨ ਹੋਏ। ਇਸ ਬਾਰਿਸ਼ ਦੇ ਮੌਸਮ ਵਿੱਚ ਨਦੀਆਂ, ਨਾਲੇ, ਦਰਿਆ ਭਰ ਜਾਂਦੇ ਨੇ। ਸੁਲਤਾਨਪੁਰ ਲੋਧੀ ਦੇ ਲਾਗਿਓਂ ਦੀ ਲੰਘਣ ਵਾਲੀ ਨਦੀ, ਜਿਸ ਨੂੰ ਵੇਈ ਨਦੀ ਕਹਿੰਦੇ ਨੇ, ਇਸ ਦੇ ਅੰਦਰ ਪਾਣੀ ਦਾ ਜਿਹੜਾ ਲੈਵਲ ਆ ਬਹੁਤ ਜ਼ਿਆਦਾ ਵਧਿਆ ਹੋਇਆ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਅੰਮ੍ਰਿਤ ਵੇਲੇ ਦੇ ਸਮੇਂ ਇਸ ਨਦੀ ਦੇ ਵਿੱਚ ਇਸ਼ਨਾਨ ਕਰਨ ਵਾਸਤੇ ਜਾਇਆ ਕਰਦੇ ਸਨ। ਇਸ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੀਆਂ ਕਈ ਸ਼ਿਕਾਇਤਾਂ ਈਰਖਾਲੂ ਲੋਕਾਂ ਵੱਲੋਂ, ਚੁਗਲਖੋਰਾਂ ਵੱਲੋਂ ਨਵਾਬ ਦੌਲਤ ਖਾਂ ਲੋਧੀ ਦੇ ਕੋਲ ਕੀਤੀਆਂ ਗਈਆਂ। ਹਿਸਾਬ ਕਿਤਾਬ ਹੋਇਆ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਹਿਸਾਬ ਕਿਤਾਬ ਵਾਧੇ ਵਿੱਚ ਨਿਕਲਿਆ। ਨਵਾਬ ਦੌਲਤ ਖਾਂ ਬਹੁਤ ਪ੍ਰਸੰਨ ਹੋਇਆ। ਉਸਨੇ ਆਪਣੇ ਕੋਲੋਂ ਵੀ ਨਾਲ ਪੈਸੇ ਦੇ ਕੇ ਮਹਾਰਾਜ ਨੂੰ ਬੇਨਤੀ ਕੀਤੀ, ਇਹ ਚੁਗਲਖੋਰ ਲੋਕ ਇਸੇ ਤਰ੍ਹਾਂ ਹੀ ਤੁਹਾਡੀਆਂ ਚੁਗਲੀਆਂ ਕਰਦੇ ਰਹਿੰਦੇ ਨੇ, ਮੈਨੂੰ ਤੁਹਾਡੇ ਤੇ ਪੂਰਨ ਵਿਸ਼ਵਾਸ ਹੈ, ਤੁਸੀਂ ਪਹਿਲਾਂ ਦੀ ਤਰ੍ਹਾਂ ਮੋਦੀ ਖਾਨੇ ਦੀ ਕਿਰਤ ਕਰੋ। ਪਰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੇ ਹੁਣ ਵਿਚਾਰ ਲਿਆ ਸੀ, ਹੁਣ ਉਹ ਸਮਾਂ ਆ ਗਿਆ ਹੈ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਸਤੇ ਪਾਉਣ ਦਾ ਅਤੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦੇ ਦਰਬਾਰ ਵਿੱਚ ਪੇਸ਼ ਹੋਣ ਦਾ, ਇੱਕ ਡੂੰਘੀ ਵਿਚਾਰ ਕਰਨ ਦਾ, ਇੱਕ ਅਟਲ ਫੈਸਲਾ ਲੈਣ ਦਾ ਕਿ ਕਿਵੇਂ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਸਤੇ ਪਾਇਆ ਜਾਵੇ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਅੱਜ ਅੰਮ੍ਰਿਤ ਵੇਲੇ ਦੇ ਸਮੇਂ ਭਾਈ ਮਰਦਾਨਾ ਜੀ ਦੇ ਨਾਲ ਵੇਈ ਨਦੀ ਦੇ ਵਿੱਚ ਇਸ਼ਨਾਨ ਕਰਨ ਵਾਸਤੇ ਗਏ ਨੇ। ਭਾਈ ਮਰਦਾਨਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਬਸਤਰ ਬੜੇ ਪਿਆਰ ਸਤਿਕਾਰ ਦੇ ਨਾਲ ਸੰਭਾਲੇ ਹੋਏ ਨੇ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੇ ਜਿਵੇਂ ਹੀ ਵੇਈ ਨਦੀ ਦੇ ਵਿੱਚ ਚੁੱਭੀ ਮਾਰੀ, ਉਸ ਤੋਂ ਬਾਅਦ ਵਾਪਸ ਨਹੀਂ ਆਏ। ਭਾਈ ਮਰਦਾਨਾ ਆਲੇ ਦੁਆਲੇ ਆਵਾਜ਼ਾਂ ਮਾਰਦਾ ਰਿਹਾ। ਜਦੋਂ ਉਹਦੇ ਸਬਰ ਦਾ ਕੋਈ ਹੱਦ ਬੰਨਾ ਨਾ ਰਿਹਾ, ਉਹਨੇ ਜਾ ਕੇ ਭਾਈਆ ਜੈ ਰਾਮ ਜੀ ਨੂੰ ਦੱਸਿਆ। ਨਵਾਬ ਦੌਲਤ ਖਾਂ ਲੋਧੀ ਦੇ ਕੋਲ ਇਹ ਖਬਰ ਪਹੁੰਚੀ। ਹੌਲੀ ਹੌਲੀ ਕਰਕੇ ਸਾਰੇ ਸੁਲਤਾਨਪੁਰ ਲੋਧੀ ਦੇ ਵਿੱਚ ਇਹ ਖਬਰਾਂ ਫੈਲ ਗਈਆਂ। ਲੋਕੀ ਆਪਸ ਵਿੱਚ ਗੱਲਾਂ ਬਾਤਾਂ ਕਰਨ ਲੱਗੇ, ਉਹ ਪਿਆਰਾ ਨਾਨਕ ਦੁਖੀਆਂ ਦਾ ਸਹਾਰਾ ਨਾਨਕ, ਉਹ ਗਰੀਬਾਂ ਨੂੰ ਦਾਨ ਦੇਣ ਵਾਲਾ ਦਾਤਾਰਾ ਨਾਨਕ ਵੇਈ ਨਦੀ ਦੇ ਵਿੱਚ ਖੌਰੇ ਕਿਸ ਗੱਲੋਂ ਅਲੋਪ ਹੋ ਗਿਆ ਹੈ।
ਵਾਹ ਬਈ। ਆਹ
ਹੋ ਸਕਦਾ ਬਾਰ-ਬਾਰ ਜਿਹੜਾ ਉਹਦੇ ਕੋਲੋਂ ਹਿਸਾਬ ਕਿਤਾਬ ਮੰਗਿਆ ਜਾਂਦਾ, ਹਿਸਾਬ ਕਿਤਾਬ ਵਿੱਚ ਕੋਈ ਊਣਤਾਈ ਰਹਿ ਗਈ ਹੋਵੇ, ਤਾਂ ਕਰਕੇ ਵੇਈ ਨਦੀ ਦੇ ਵਿੱਚ ਉਹ ਡੁੱਬ ਗਿਆ ਹੋਵੇਗਾ। ਜਿੰਨੇ ਮੂੰਹ ਓਨੀਆਂ ਗੱਲਾਂ। ਕੋਈ ਕਹਿੰਦੇ ਨੇ ਹੋ ਸਕਦਾ ਨਹਾਉਣ ਵਾਸਤੇ ਗਿਆ ਹੋਵੇ, ਕਿਸੇ ਮਗਰਮੱਛ ਨੇ ਖਾ ਲਿਆ ਹੋਵੇ, ਕਿਸੇ ਸਰਾਲ ਨੇ ਖਾ ਲਿਆ ਹੋਵੇ। ਬਾਰਿਸ਼ ਦਾ ਮੌਸਮ ਚੱਲ ਰਿਹਾ, ਵੇਈ ਨਦੀ ਦਾ ਪ੍ਰਵਾਹ ਬਹੁਤ ਤੇਜ਼ ਜਾ ਰਿਹਾ ਹੈ। ਹੋ ਸਕਦਾ ਬਾਰਿਸ਼ ਦਾ ਪਾਣੀ, ਵੇਈ ਨਦੀ ਦਾ ਹੜ੍ਹ ਗੁਰੂ ਨਾਨਕ ਸਾਹਿਬ ਨੂੰ ਰੋੜ ਕੇ ਲੈ ਗਿਆ ਹੋਵੇ। ਟੋਭੇ ਸੱਦੇ ਗਏ, ਉਹਨਾਂ ਨੇ ਚੁੱਭੀਆਂ ਮਾਰ-ਮਾਰ ਕੇ ਵੇਖਿਆ, ਜਾਲ ਪਾਏ ਗਏ, ਪਰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਲੱਭੇ ਨਹੀਂ। ਬਹੁਤ ਸਾਰੇ ਮਹਾਰਾਜ ਜੀ ਦੇ ਸ਼ਰਧਾਲੂ ਜਗਿਆਸੂ ਉਸ ਵੇਈ ਨਦੀ ਦੇ ਕੰਢੇ ਦੇ ਉੱਤੇ ਬੈਠੇ ਹੋਏ ਨੇ। ਕੁਝ ਲੋਕੀ ਬੇਬੇ ਨਾਨਕੀ ਜੀ ਦੇ ਕੋਲ ਜਾਂਦੇ ਨੇ, ਉਹਨਾਂ ਨੂੰ ਜਾ ਕੇ ਦੱਸਦੇ ਆ, ਬੇਬੇ ਨਾਨਕੀ ਤੇਰਾ ਭਰਾ ਵੇਈ ਨਦੀ ਦੇ ਵਿੱਚ ਡੁੱਬ ਗਿਆ। ਬੇਬੇ ਨਾਨਕੀ ਅੱਗੇ ਜਵਾਬ ਦਿੰਦੀ ਆ, ਮੇਰਾ ਭਰਾ ਡੁੱਬ ਨਹੀਂ ਸਕਦਾ, ਉਹ ਤੇ ਸਗੋਂ ਡੁੱਬਿਆ ਹੋਇਆਂ ਨੂੰ ਤਾਰਨ ਵਾਲਾ ਹੈ।
ਵਾਹ ਬਈ।
ਪਰ ਜਿਹੜੇ ਨਾਵਾਚੀ ਲੋਕ ਨੇ, ਨੈਗੇਟਿਵ ਸੋਚ ਰੱਖਣ ਵਾਲੇ ਲੋਕ ਨੇ, ਹਮੇਸ਼ਾ ਢਹਿੰਦੀਆਂ ਕਲਾਂ ਦੀ ਗੱਲ ਕਰਨ ਵਾਲੇ ਲੋਕ ਨੇ, ਉਹ ਨਾਲ ਕਈ ਉਦਾਹਰਨਾਂ ਦਿੰਦੇ ਨੇ। ਕਹਿੰਦੇ ਨੇ ਪਿਛਲੇ ਸਾਲ ਫਲਾਨਿਆਂ ਦਾ ਮੁੰਡਾ ਇਸ ਵੇਈ ਨਦੀ ਵਿੱਚ ਰੁੜ ਗਿਆ ਸੀ, ਕਦੇ ਨਹੀਂ ਕਿਸੇ ਨੂੰ ਲੱਭਿਆ। ਲੋਕੀ ਢਹਿੰਦੀਆਂ ਕਲਾਂ ਵਾਲੀਆਂ ਗੱਲਾਂ ਕਰਦੇ ਨੇ, ਬੀਬੀ ਬੇਬੇ ਨਾਨਕੀ ਜੀ ਦੇ ਦਿਲ ਨੂੰ ਤੋੜਨਾ ਚਾਹੁੰਦੇ ਨੇ, ਪਰ ਬੇਬੇ ਨਾਨਕੀ ਜੀ ਦੇ ਦਿਲ ਦੇ ਅੰਦਰ ਅਟਲ ਵਿਸ਼ਵਾਸ ਆ। ਉਹ ਕਹਿੰਦੀ ਸਾਰੀ ਦੁਨੀਆ ਰੁੜ ਸਕਦੀ ਆ, ਦੁਨੀਆ ਇੱਧਰ ਦੀ ਇੱਧਰ ਹੋ ਸਕਦੀ ਆ, ਮੇਰਾ ਭਰਾ ਵਾਪਸ ਆ ਜਾਏਗਾ, ਮੈਨੂੰ ਉਸ ਤੇ ਪੂਰਨ ਵਿਸ਼ਵਾਸ ਆ। ਕਿੱਦਾਂ ਲੋਕੀ ਆਣ ਆਣ ਕੇ ਬੀਬੀ ਨਾਨਕੀ ਜੀ ਦੇ ਨਾਲ ਹਿਰਖ ਕਰਦੇ ਆ, ਪਰਚਾਉਣੀ ਕਰਦੇ ਆ, ਦੁੱਖ ਵੰਡਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਬੇਬੇ ਨਾਨਕੀ ਕਹਿੰਦੇ ਮੈਨੂੰ ਦੁੱਖ ਹੀ ਕੋਈ ਨਹੀਂ, ਮੇਰਾ ਭਰਾ ਕਿਤੇ ਨਹੀਂ ਗਿਆ, ਉਹਨੇ ਬਹੁਤ ਛੇਤੀ ਇਹ ਪ੍ਰਗਟ ਇੰਜ ਹੋ ਜਾਣਾ ਹੈ।
ਵੇਈ ਵਿੱਚ ਚੁੱਭੀ ਮਾਰੀ, ਡੁੱਬਦੀ ਜਿਨ ਦੁਨੀਆ ਤਾਰੀ, ਵੇਖ ਕੇ ਲੋਕੀ ਨੱਸਣ, ਨਾਨਕੀ ਭੈਣ ਨੂੰ ਦੱਸਣ ਤੈਨੂੰ ਲੱਗੇ ਨੇ ਵਿਛੋੜੇ ਵਾਲੇ ਤੀਰ ਨੀ। ਬਈ ਨਾਨਕੀ ਨੂੰ ਦੱਸਿਆ ਕਿਸੇ ਤੇਰਾ ਡੁੱਬ ਗਿਆ ਨਦੀ ਚ ਛਿੰਦਾ ਵੀਰ ਨੀ, ਜੀ ਨਾਨਕੀ ਨੂੰ।
ਪਿਆਰ ਨਾਲ ਭੈਣ ਬੋਲਦੀ, ਗੁੱਝੇ ਸਭ ਭੇਤ ਖੋਲਦੀ, ਜਗ ਨੂੰ ਜੇ ਤਾਰਨ ਵਾਲਾ ਕੋਈ ਨਾ ਉਹਨੂੰ ਮਾਰਨ ਵਾਲਾ, ਇਸ ਦੁਨੀਆ ਤੋਂ ਖੇਲ ਉਹਦੇ ਨਿਆਰੇ ਨੇ, ਕਿਸੇ ਦੇ ਡੁੱਬੇ ਬੇੜੇ ਤਾਰ ਕੇ ਹੁਣੇ ਆ ਜਾਣਾ ਨਾਨਕ ਪਿਆਰੇ ਨੇ, ਕਿਸੇ ਦੇ ਡੁੱਬੇ
ਵਾਹ ਬਈ।
ਵੇਈ ਵਿੱਚ ਚੁੱਭੀ ਮਾਰੀ, ਡੁੱਬਦੀ ਜਿਨ ਦੁਨੀਆ ਤਾਰੀ, ਵੇਖ ਕੇ ਲੋਕੀ ਨੱਸਣ, ਨਾਨਕੀ ਭੈਣ ਨੂੰ ਦੱਸਣ ਤੈਨੂੰ ਲੱਗੇ ਨੇ ਵਿਛੋੜੇ ਵਾਲੇ ਤੀਰ ਨੀ।
ਠੀਕ ਹੈ।
ਜੀ ਨਾਨਕੀ ਨੂੰ ਦੱਸਿਆ ਕਿਸੇ ਤੇਰਾ ਡੁੱਬ ਗਿਆ ਨਦੀ ਚ ਛਿੰਦਾ ਵੀਰ ਨੀ। ਜੀ ਨਾਨਕੀ ਨੂੰ।
ਪਿਆਰ ਨਾਲ ਭੈਣ ਬੋਲਦੀ, ਗੁੱਝੇ ਸਭ ਭੇਤ ਖੋਲਦੀ, ਜਗ ਨੂੰ ਜੋ ਤਾਰਨ ਵਾਲਾ, ਕੋਈ ਨਾ ਉਹਨੂੰ ਮਾਰਨ ਵਾਲਾ, ਇਸ ਦੁਨੀਆ ਤੋਂ ਖੇਲ ਉਹਦੇ ਨਿਆਰੇ ਨੇ। ਕਿਸੇ ਦੇ ਡੁੱਬੇ ਬੇੜੇ ਤਾਰ ਕੇ ਹੁਣੇ ਆ ਜਾਣਾ ਨਾਨਕ ਪਿਆਰੇ ਨੇ, ਕਿਸੇ ਦੇ ਡੁੱਬੇ।
ਬਈ ਉਸ ਦੀ ਟੋਲੀ ਸਾਰੀ ਉਸ ਨੂੰ ਲੱਭ ਲੱਭ ਕੇ ਹਾਰੀ, ਨਾਲ ਦਿਆਂ ਬੜਾ ਭਾਲਿਆ, ਖਬਰੇ ਕਿਸ ਸ਼ੈ ਨੇ ਖਾ ਲਿਆ, ਕੋਈ ਖਾ ਗਈ ਚੀਜ਼ ਕੋਮਲ ਸਰੀਰ ਨੀ। ਜੀ ਨਾਨਕੀ ਨੂੰ ਦੱਸਿਆ ਕਿਸੇ ਤੇਰਾ ਡੁੱਬ ਗਿਆ ਨਦੀ ਚ ਛਿੰਦਾ ਵੀਰ ਨੀ। ਜੀ ਨਾਨਕੀ ਨੂੰ।
ਜਗਤ ਨੂੰ ਕਹੇ ਤਮਾਸ਼ਾ, ਉਹਦਾ ਹਰ ਥਾਂ ਤੇ ਵਾਸਾ, ਸੱਪਾਂ ਦੀ ਜ਼ਹਿਰ ਗਵਾਉਂਦਾ, ਪੰਡਤ ਨੂੰ ਰਿਆ ਪੜਾਉਂਦਾ, ਪ੍ਰਭੂ ਭਗਤਾਂ ਦੇ ਛੱਡਦਾ ਕਿਆਰੇ ਨੀ। ਕਿਸੇ ਦੇ ਡੁੱਬੇ ਬੇੜੇ ਤਾਰ ਕੇ ਹੁਣੇ ਆ ਜਾਣਾ ਨਾਨਕ ਪਿਆਰੇ ਨੇ, ਕਿਸੇ ਦੇ ਡੁੱਬੇ।
ਓਏ ਉਸ ਦੇ ਸਾਥੀ ਚਿਰਦੇ ਤੇ ਉਹਨੂੰ ਨੇ ਲੱਭਦੇ ਫਿਰਦੇ,
ਵਾਹ ਜੀ ਵਾਹ।
ਉਸ ਦੇ ਸਾਥੀ ਚਿਰਦੇ ਉਸ ਨੂੰ ਸਭ ਲੱਭਦੇ ਫਿਰਦੇ, ਖਬਰੇ ਕਿਸ ਵਹਿਣ ਚ ਰੁੜਿਆ, ਡੁੱਬ ਗਿਆ ਤਾਂ ਹੀ ਨੇ ਮੁੜਿਆ, ਜਿੰਨੂੰ ਆਖਦੀ ਏ ਸੱਚ ਦਾ ਫਕੀਰ ਨੀ। ਜੀ ਨਾਨਕੀ ਨੂੰ ਦੱਸਿਆ ਕਿਸੇ ਤੇਰਾ ਡੁੱਬ ਗਿਆ ਨਦੀ ਚ ਛਿੰਦਾ ਵੀਰ ਨੀ। ਜੀ ਨਾਨਕੀ ਨੂੰ।
ਡੂੰਘੇ ਚਾਹੇ ਕਿੰਨੇ ਟੋਬੇ, ਨਾਨਕ ਨੂੰ ਕੋਈ ਨਾ ਟੋਬੇ, ਕੀਤੇ ਜਿਨ ਹਰੇ ਕਿਆਰੇ, ਸਭਨਾਂ ਦੇ ਬੇੜੇ ਤਾਰੇ, ਉਹਦੇ ਜੱਗ ਨਾਲੋਂ ਵੱਖਰੇ ਇਸ਼ਾਰੇ ਨੇ।
ਵਾਹ ਬਈ।
ਕਿਸੇ ਦੇ ਡੁੱਬੇ ਬੇੜੇ ਤਾਰ ਕੇ ਹੁਣੇ ਆ ਜਾਣਾ ਨਾਨਕ ਪਿਆਰੇ ਨੇ, ਕਿਸੇ ਦੇ ਡੁੱਬੇ।
ਆ ਲੱਭ ਕੇ ਖਪਿਆ ਮਰਦਾਨਾ, ਲੱਭਾ ਨਹੀਂ ਨਾਮ ਨਿਸ਼ਾਨਾ, ਖਬਰੇ ਕੋਈ ਤੰਦਵਾ ਲੈ ਗਿਆ, ਡੂੰਘੇ ਥੱਲੇ ਅੰਦਰ ਬਹਿ ਗਿਆ, ਜਿੰਨੂੰ ਲੋਕ ਕਹਿੰਦੇ ਪ੍ਰਭੂ ਦਾ ਸਰੀਰ ਨੀ। ਜੀ ਨਾਨਕੀ ਨੂੰ ਦੱਸਿਆ ਕਿਸੇ ਤੇਰਾ ਡੁੱਬ ਗਿਆ ਨਦੀ ਚ ਛਿੰਦਾ ਵੀਰ ਨੀ। ਜੀ ਨਾਨਕੀ ਨੂੰ।
ਮੇਰਾ ਹੈ ਪਿਆਰਾ ਨਾਨਕ, ਦਿਲ ਦਾ ਸਹਾਰਾ ਨਾਨਕ, ਨੇੜੇ ਹੀ ਆਉਂਦਾ ਹੋਵੇਗਾ, ਖੁਸ਼ੀਆਂ ਵਿੱਚ ਗਾਉਂਦਾ ਹੋਵੇਗਾ, ਉਹਦੇ ਮੁਖੜੇ ਨੇ ਚਾਨਣ ਖਿਲਾਰੇ ਨੇ। ਕਿਸੇ ਦੇ ਡੁੱਬੇ ਬੇੜੇ ਤਾਰ ਕੇ ਹੁਣੇ ਆ ਜਾਣਾ ਨਾਨਕ ਪਿਆਰੇ ਨੇ ਕਿਸੇ ਦੇ ਡੁੱਬੇ।
ਆ ਬੇੜੇ ਤਰ ਹੋਣੇ ਨਿਆਣਾ, ਛੱਡ ਗਿਆ ਜਗਤ ਪੁਰਾਣਾ, ਟੁੱਟ ਕੇ ਫੁੱਲ ਕਦੇ ਨੀ ਜੁੜਿਆ, ਜਾ ਕੇ ਕੋਈ ਕਦੇ ਨੀ ਮੁੜਿਆ, ਕਿਸੇ ਮੋੜ ਤੇ ਡਿੱਠੇ ਨਾ ਵਾਲੀ ਪੀਰ ਨੀ ਜੀ ਨਾਨਕੀ ਨੂੰ ਦੱਸਿਆ ਕਿਸੇ ਤੇਰਾ ਡੁੱਬ ਗਿਆ ਨਦੀ ਚ ਛਿੰਦਾ ਵੀਰ ਨੀ ਜੀ ਨਾਨਕੀ ਨੂੰ।
ਜਿਨ੍ਹਾਂ ਦੇ ਭਾਗ ਨਖੋਟੇ ਹੁੰਦੇ ਨੇ ਦਿਲ ਦੇ ਟੋਟੇ, ਮਾਵਾਂ ਦੇ ਪੁੱਤਰ ਹੀਰੇ, ਭੈਣਾਂ ਦੇ ਜੋਗੀ ਵੀਰੇ ਹੁੰਦੇ, ਸਰੂਪ ਸਿੰਘ ਕੁਤਬ ਸਿਤਾਰੇ ਨੇ ਕਿਸੇ ਦੇ ਡੁੱਬੇ।
ਸਰੂਪ ਸਿੰਘ ਕੁਤਬ ਸਿਤਾਰੇ ਨੇ ਕਿਸੇ ਦੇ ਡੁੱਬੇ, ਬੇੜੇ ਤਾਰ ਕੇ ਹੋਣੇ ਆ ਜਾਣਾ ਨਾਨਕ ਪਿਆਰੇ ਨੇ ਕਿਸੇ ਦੇ ਡੁੱਬੇ।
ਬੇਬੇ ਨਾਨਕੀ ਜੀ ਨੂੰ ਪੂਰਨ ਵਿਸ਼ਵਾਸ ਸੀ ਮੇਰਾ ਭਰਾ ਡੁੱਬ ਨਹੀਂ ਸਕਦਾ, ਤੇ ਉਹੀ ਕੁਝ ਹੋਇਆ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਵੇਈ ਨਦੀ ਦੇ ਵਿੱਚੋਂ ਪ੍ਰਗਟ ਹੋਏ। ਜਿਹੜੇ ਸ਼ਰਧਾਲੂ ਸਨ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਜਿਹੜੇ ਮਹਾਰਾਜ ਨਾਲ ਈਰਖਾ ਦਵੈਸ਼ ਕਰਨ ਵਾਲੇ ਸਨ ਉਹਨਾਂ ਦੇ ਚਿਹਰੇ ਮਾਯੂਸ ਹੋ ਗਏ। ਉਹ ਕਹਿੰਦੇ ਅਸੀਂ ਤੇ ਸੋਚਦੇ ਸੀ ਵੀ ਹੁਣ ਡੁੱਬ ਗਿਆ, ਨਦੀ ਦੇ ਵਿੱਚੋਂ ਨਿਕਲੇਗਾ ਹੀ ਨਹੀਂ, ਪਰ ਇਹ ਤੇ ਫਿਰ ਪ੍ਰਗਟ ਹੋ ਗਏ ਨੇ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨਦੀ ਵਿੱਚੋਂ ਬਾਹਰ ਆਏ। ਮਹਾਰਾਜ ਜੀ ਨੇ ਨਾਅਰਾ ਲਾਇਆ, ਨਾ ਕੋਈ ਹਿੰਦੂ ਨਾ ਮੁਸਲਮਾਨ। ਲੋਕੀ ਇਕੱਠੇ ਹੋ ਗਏ। ਮੁਸਲਮਾਨਾਂ ਨੇ ਕਾਜ਼ੀਆਂ ਕੋਲ ਸ਼ਿਕਾਇਤਾਂ ਕੀਤੀਆਂ, ਕਾਜ਼ੀਆਂ ਨੇ ਨਵਾਬ ਦੌਲਤ ਖਾਨ ਲੋਧੀ ਕੋਲ ਸ਼ਿਕਾਇਤਾਂ ਕੀਤੀਆਂ। ਕਹਿਣ ਲੱਗੇ ਜੀ ਜਿਹੜਾ ਤੁਹਾਡਾ ਮੋਦੀ ਆ ਉਹਨੇ ਇੱਕ ਨਵਾਂ ਹੀ ਨਾਅਰਾ ਦੇ ਦਿੱਤਾ। ਉਹ ਕਹਿੰਦਾ ਨਾ ਕੋਈ ਹਿੰਦੂ ਆ ਨਾ ਕੋਈ ਮੁਸਲਮਾਨ ਆ। ਨਵਾਬ ਦੌਲਤ ਖਾਨ ਨੇ ਸੱਦਿਆ, ਕਹਿਣ ਲੱਗਾ ਇਹ ਕਿੱਦਾਂ ਦਾ ਨਾਅਰਾ ਲਾਉਂਦੇ ਹੋ, ਇਹ ਕੀ ਗੱਲ ਕਹਿੰਦੇ ਹੋ? ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਕਹਿਣ ਲੱਗੇ ਲੋਕਾਂ ਨੇ ਧਰਮਾਂ ਦੇ ਬੁਰਕੇ ਪਾਏ ਹੋਏ ਨੇ, ਧਾਰਮਿਕ ਲਿਬਾਸ ਪਾਏ ਹੋਏ ਹਨ, ਪਰ ਅੰਦਰੋਂ ਇਹਨਾਂ ਦੇ ਰਹਿਤਾਂ ਬਹਿਤਾਂ, ਅੰਦਰੋਂ ਮਨ ਸੱਚੇ ਨਹੀਂ ਹਨ। ਇੱਥੇ ਸਾਧ ਸੰਗਤ ਜੀ ਮੈਨੂੰ ਯਾਦ ਆ ਜਾਂਦਾ ਹੈ ਗੰਜ ਸ਼ਹੀਦਾਂ ਦੇ ਵਿੱਚੋਂ ਹਕੀਮ ਅੱਲਾ ਯਾਰ ਖਾਂ ਜੋਗੀ ਰਹਿਮਾਨੀ ਨੈਸ਼ਨਲ ਪੋਇਟਰ, ਉਹਨਾਂ ਦਾ ਇੱਕ ਸ਼ੇਰ ਉਹ ਲਿਖਦੇ ਨੇ, ਹਿੰਦੂ ਹੈ ਸਭ ਅੱਛੇ ਨਾ ਮੁਸਲਮਾਨ ਹੈ ਅੱਛੇ, ਦਿਲ ਸਾਫ਼ ਹੈ ਜਿਨਕੇ ਵਹੀ ਇਨਸਾਨ ਹੈ ਅੱਛੇ। ਜਿਨ੍ਹਾਂ ਦਾ ਦਿਲ ਸਾਫ਼ ਹੋਵੇ ਉਹ ਇਨਸਾਨ ਸਭ ਤੋਂ ਚੰਗੇ ਨੇ। ਗੁਰੂ ਸਾਹਿਬ ਨੇ ਹੀ ਪੈਗਾਮ ਦਿੱਤਾ, ਸਭ ਤੋਂ ਵਧੀਆ ਧਰਮ ਕਿਹੜਾ? ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਇੱਥੇ ਮਹਾਰਾਜ ਨੇ ਸਾਨੂੰ ਕੋਈ ਧਰਮਾਂ ਦੀਆਂ ਵੰਡੀਆਂ ਵਿੱਚ ਨਹੀਂ ਪਾਇਆ।
ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਸੁਲਤਾਨਪੁਰ ਲੋਧੀ ਦੀ ਮਸਜਿਦ ਦੇ ਵਿੱਚ ਝੂਠੇ ਮਨ ਨਾਲ ਜਿਹੜੇ ਨਮਾਜ਼ ਪੜ੍ਹਦੇ ਸੀ, ਮਨ ਕਿਤੇ ਹੋਰ ਸੀ, ਮਨ ਫਿਰਦਾ ਕੰਧਾਰ ਘੋੜੇ ਭਾਲਦਾ ਤੇ ਸਰੀਰ ਕਰਕੇ ਮਸਜਿਦ 'ਚ ਬੈਠੇ ਸੀ। ਉਹਨਾਂ ਦੇ ਪਾਜ ਉਘੇੜੇ। ਸਤਿਗੁਰੂ ਜੀ ਨੇ ਸਮਝਾਇਆ, ਜਦੋਂ ਵੀ ਕੋਈ ਪਾਠ, ਪੂਜਾ, ਨਮਾਜ਼ ਪੜ੍ਹਨੀ, ਕੋਈ ਵੀ ਕੰਮ ਕਰਨਾ, ਇੱਕ ਮਨ ਇੱਕ ਚਿੱਤ ਹੋ ਕੇ ਕਰੋ। ਉਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਅਟਲ ਫੈਸਲਾ ਕਰ ਲਿਆ, ਦੁਨੀਆ ਨੂੰ ਸੋਧਣ ਵਾਸਤੇ, ਜਗਤ ਜਲੰਦੇ ਨੂੰ ਠਾਰਨ ਵਾਸਤੇ, ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਸਤੇ ਪਾਉਣ ਵਾਸਤੇ ਇੱਥੋਂ ਹੁਣ ਜਾਣਾ ਪਏਗਾ। ਬੇਬੇ ਨਾਨਕੀ ਜੀ ਨੇ ਰੋਕਣ ਦੀ ਕੋਸ਼ਿਸ਼ ਕੀਤੀ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੇ ਸਹੁਰਾ ਸਾਹਿਬ ਬਾਬਾ ਮੂਲ ਚੰਦ ਜੀ ਉੱਥੇ ਆ ਗਏ ਨੇ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਸਤਿਕਾਰਯੋਗ ਸੱਸ ਬੀਬੀ ਚੰਦੋ ਰਾਣੀ ਜੀ ਉਹ ਆ ਗਏ ਨੇ। ਸੂਰਜ ਪ੍ਰਕਾਸ਼ ਵਿੱਚੋਂ ਇਹ ਕਥਾ ਪੜ੍ਹੀਏ ਤੇ ਕਈ ਦਿਨ ਕਥਾ ਚੱਲਦੀ ਰਹਿੰਦੀ ਆ। ਬੀਬੀ ਚੰਦੋ ਰਾਣੀ ਨੇ ਕਿਹਾ, ਜੇ ਤੂੰ ਜਗਤ ਦਾ ਹੀ ਪਾਰ ਉਤਾਰਾ ਕਰਨਾ ਸੀ, ਫਿਰ ਵਿਆਹ ਕਾਹਦੇ ਵਾਸਤੇ ਕਰਵਾਇਆ? ਹੁਣ ਵਿਆਹ ਕਰਵਾ ਕੇ ਦੋ ਵਾਹਿਗੁਰੂ ਪ੍ਰਮਾਤਮਾ ਨੇ ਤੈਨੂੰ ਬੱਚੇ ਦਿੱਤੇ ਨੇ, ਇਹਨਾਂ ਨਿੱਕੇ ਨਿੱਕੇ ਨਿਆਣਿਆਂ ਨੂੰ ਛੱਡ ਕੇ ਤੈਨੂੰ ਹੁਣ ਚੇਤਾ ਆਇਆ ਜਗਤ ਦੇ ਉਧਾਰ ਦਾ? ਜੇ ਪਹਿਲਾਂ ਹੀ ਏਦਾਂ ਕਰਨਾ ਸੀ ਤੇ ਗ੍ਰਹਿਸਤ ਧਰਮ ਦੇ ਵਿੱਚ ਪ੍ਰਵੇਸ਼ ਕਰਨਾ ਹੀ ਨਹੀਂ ਸੀ। ਸਾਡੀ ਇਸ ਬੱਚੀ ਬੀਬੀ ਸੁਲੱਖਣੀ ਨੂੰ ਕਿਹਦੇ ਆਸਰੇ ਛੱਡ ਕੇ ਚਲਿਆ ਚੱਲਿਆ ਹੈ? ਬੇਬੇ ਨਾਨਕੀ ਜੀ ਨੇ ਕਿਹਾ, ਮਾਸੀ ਜੀ ਤੁਸੀਂ ਝਗੜਾ ਨਾ ਕਰੋ, ਤੁਹਾਡੀ ਸਪੁੱਤਰੀ ਮੇਰੀ ਭਰਜਾਈ ਬੀਬੀ ਸੁਲੱਖਣੀ ਦੀ ਸੇਵਾ ਦੇ ਵਿੱਚ ਮੈਂ ਹਾਜ਼ਰ ਹਾਂ, ਮੈਂ ਇਹਨੂੰ ਫੁੱਲਾਂ ਵਾਂਗੂ ਰੱਖਾਂਗੀ। ਅਕਾਲ ਪੁਰਖ ਵਾਹਿਗੁਰੂ ਜੀ ਨੇ ਖੌਰੇ ਮੈਨੂੰ ਤਾਂ ਕਰਕੇ ਔਲਾਦ ਨਹੀਂ ਦਿੱਤੀ, ਮੇਰੇ ਭਰਾ ਦੇ ਬੱਚੇ ਮੇਰੇ ਨੇ, ਉਹ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਨੇ। ਉਹ ਕਹਿੰਦੇ ਨੇ, ਬਾਬਾ ਨਾਨਕ, ਬੇਬੇ ਨਾਨਕੀ ਤੂੰ ਵੱਡੀ ਆ, ਤੇਰਾ ਸਤਿਕਾਰ ਕਰਦਾ, ਤੇਰੇ ਆਖੇ ਲੱਗਦਾ, ਇਸ ਵਾਸਤੇ ਤੂੰ ਕੋਸ਼ਿਸ਼ ਕਰ, ਤੂੰ ਹਮਲਾ ਮਾਰ, ਹੱਥ ਜੋੜ ਕੇ ਅੱਗੇ ਖਲੋ ਜਾ, ਹੋ ਸਕਦਾ ਤੇਰਾ ਭਰਾ ਇਹ ਉਦਾਸੀਆਂ ਪ੍ਰਚਾਰਕ ਦੌਰੇ ਜਗਤ ਦਾ ਪਾਰ ਉਤਾਰਾ ਕਰਨ ਦਾ ਜਿਹੜਾ ਕੰਮ ਉਹ ਆਰੰਭ ਕਰਨ ਲੱਗਾ, ਹੋ ਸਕਦਾ ਉਸ ਤੋਂ ਰੁਕ ਜਾਵੇ। ਕਿਵੇਂ ਫਿਰ ਬੇਬੇ ਨਾਨਕੀ ਮਹਾਰਾਜ ਜੀ ਦੇ ਸਾਹਮਣੇ ਹੱਥ ਜੋੜ ਕੇ ਖਲੋ ਗਈ, ਕਹਿਣ ਲੱਗੀ, ਜੀ ਤੁਸੀਂ ਨਾ ਜਾਓ, ਤੁਹਾਡੇ ਤੋਂ ਬਿਨਾਂ ਘਰ ਗ੍ਰਸਤੀ ਨਹੀਂ ਚੱਲਣੀ, ਆ ਨਿੱਕੇ ਨਿੱਕੇ ਬਾਲਕਿਆਂ ਨੂੰ ਕੌਣ ਪਾਲੇਗਾ? ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਅੱਗੇ ਜਵਾਬ ਦੇ ਰਹੇ ਨੇ, ਇਹੋ ਜਿਹੇ ਅਨੇਕਾਂ ਹੀ ਬੱਚੇ ਜਿਹੜੇ ਭਾਰਤ ਵਿੱਚ ਅਨਾਥ ਹੋ ਰਹੇ ਨੇ, ਸਤੀਆਂ ਦੀ ਪੱਤ ਰੋਲੀ ਜਾ ਰਹੀ ਆ, ਗਰੀਬਾਂ ਦੀ ਸੰਘੀ ਘੁੱਟੀ ਜਾ ਰਹੀ ਆ, ਧਰਮ ਦਾ ਬਾਣਾ ਪਾ ਕੇ ਲੋਕਾਂ ਨੂੰ ਲੁੱਟਿਆ ਜਾ ਰਿਹਾ, ਮੇਰੇ ਪਰਿਵਾਰ ਦੇ ਨਾਲੋਂ ਉਹਨਾਂ ਲੋਕਾਂ ਨੂੰ ਮੇਰੀ ਜ਼ਿਆਦੀ ਜ਼ਰੂਰਤ ਆ, ਇਸ ਵਾਸਤੇ ਮੈਨੂੰ ਸੁਲਤਾਨਪੁਰ ਲੋਧੀ ਤੋਂ ਆਪਣਾ ਹੱਸਦਾ ਵਸਦਾ ਘਰ, ਇਹ ਬੱਚੇ, ਪਤਨੀ, ਮਾਤਾ ਪਿਤਾ, ਪਿਆਰੀ ਭੈਣ, ਸਾਰਿਆਂ ਨੂੰ ਛੱਡ ਕੇ ਇੱਥੋਂ ਜਾਣਾ ਹੀ ਪਏਗਾ। ਕਿੱਦਾਂ ਭੈਣ ਤੇ ਭਰਾ ਦੇ ਆਪਸ ਵਿੱਚ ਸਵਾਲ ਜਵਾਬ ਹੋ ਰਹੇ ਨੇ, ਇੰਜ ਬਿਆਨ ਕੀਤਾ ਜਾ ਰਿਹਾ ਹੈ।
ਜਦ ਸਤਿਗੁਰ ਨਾਨਕ ਨੇ ਐਮਨਾਬਾਦ ਨੂੰ ਕਰੀ ਤਿਆਰੀ, ਫੜ ਪੱਲਾ ਸਤਿਗੁਰ ਦਾ ਖੜ ਗਈ ਨਾਨਕ ਭੈਣ ਪਿਆਰੀ। ਵਿਛਾਈ ਫਕੀਰਾ ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਓ ਨਾਨਕ ਵੀਰਾ। ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਓ ਨਾਨਕ ਵੀਰਾ।
ਮੈਂ ਰੋਕਣ ਚੱਲਿਆ ਹਾਂ ਵਗਦੀਆਂ ਜੋਰ ਜ਼ੁਲਮ ਦੀਆਂ ਵਾਈ, ਹੁਣ ਚੱਲੀਆਂ ਜਾਵਣ ਨਾ, ਸੁਣ ਕੇ ਮਜਲੂਮਾਂ ਦੀਆਂ ਤਾਹੀ ਹੈ ਦਿਲ ਸੱਲਿਆ।
ਆ
ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਆ ਜਦ ਸਤਿਗੁਰ ਨਾਨਕ ਨੇ ਐਮਨਾਬਾਦ ਨੂੰ ਕਰੀ ਤਿਆਰੀ, ਫੜ ਪੱਲਾ ਸਤਿਗੁਰ ਦਾ ਖੜ ਗਈ ਨਾਨਕ ਭੈਣ ਪਿਆਰੀ। ਵਿਛਾਈ ਫਕੀਰਾ ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਓ ਨਾਨਕ ਵੀਰਾ। ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਓ ਨਾਨਕ ਵੀਰਾ।
ਮੈਂ ਰੋਕਣ ਚੱਲਿਆ ਹਾਂ ਵਗਦੀਆਂ ਜੋਰ ਜ਼ੁਲਮ ਦੀਆਂ ਵਾਈ, ਹੁਣ ਚੱਲੀਆਂ ਜਾਵਣ ਨਾ, ਸੁਣ ਕੇ ਮਜਲੂਮਾਂ ਦੀਆਂ ਤਾਈ ਹੈ ਦਿਲ ਸੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਤੇਰੇ ਦੋਹਾਂ ਬਾਲਾਂ ਨੇ ਬਾਪੂ ਬਾਪੂ ਕਹਿ ਕਰ ਲਾਉਣਾ, ਤੇਰੇ ਦੋਹਾਂ ਬਾਲਾਂ ਨੇ ਬਾਪੂ ਬਾਪੂ ਕਹਿ ਕਰ ਲਾਉਣਾ, ਪਿਆ ਹੋ ਕੇ ਲੈਂਦਾ ਆ ਤੇਰੇ ਦਿਲ ਨੂੰ ਨਿਤ ਪਰਚਾਉਣਾ। ਸ਼੍ਰੀ ਚੰਦ ਹੀਰਾ ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਓ ਨਾਨਕ ਵੀਰਾ। ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਓ ਨਾਨਕ ਵੀਰਾ।
ਇਹਨਾਂ ਦੋਵਾਂ ਬਾਲਾਂ ਦਾ ਮੈਨੂੰ ਸੌਖਾ ਜਰਨ ਵਿਛੋੜਾ, ਪਰ ਲੱਖਾਂ ਬਾਲਾਂ ਦਾ ਮੇਰੇ ਮਨ ਨੂੰ ਲੱਗਾ ਝੋਰਾ ਰਹੇ ਨ ਠੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਆ ਤੇਰੇ ਬੁੱਢੜੇ ਮਾਪਿਆਂ ਦੀਆਂ ਵੀਰਾ ਕੌਣ ਲਊਗਾ ਸਾਰਾਂ, ਵੀਰਾ ਕੌਣ ਲਊਗਾ ਸਾਰਾਂ। ਪੈ ਗਏ ਵਿੱਚ ਸੋਚਾਂ ਦੇ ਤੇਰੀਆਂ ਐਸੀਆਂ ਸੁਣ ਕੇ ਕਾਰਾਂ ਦਿਲ ਦਿਲਗੀਰਾ। ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਓ ਨਾਨਕ ਵੀਰਾ। ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਓ ਨਾਨਕ ਵੀਰਾ।
ਅੱਜ ਲੱਖਾਂ ਮਾਪਿਆਂ ਦੇ ਫੜ ਕੇ ਵੇਚੇ ਪੁੱਤ ਜਲਾਦਾਂ, ਉਹ ਰੋਂਦੇ ਫਿਰਦੇ ਨੇ, ਸੁਣਦੇ ਨਹੀਂ ਜ਼ਾਲਮ ਫਰਿਆਦਾਂ। ਜੋਬਨ ਢਲਿਆ, ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਹੁਣ ਡੁੱਬਦੀ ਦੁਨੀਆ ਦੇ ਹੁਣ ਵੀਰਾ ਚੱਲਿਆ ਜੇ, ਛੇਤੀ ਫੇਰ ਪਰਤ ਕੇ ਆਵੀਂ, ਓ ਛੇਤੀ ਫੇਰ ਪਰਤ ਕੇ ਆਵੀਂ। ਨਿੱਤ ਅੱਖੀਆਂ ਤਰਸਣ ਨਾ ਮਾਂ ਦੇ ਠੰਡ ਕਾਲਜੇ ਪਾਵੀਂ। ਦਿਲੀ ਅਮੀਰਾ, ਛੱਡ ਨਿੱਕਿਆਂ ਬਾਲਾਂ ਨੂੰ ਕਿੱਧਰ ਤੁਰ ਪਿਓ ਨਾਨਕ ਵੀਰਾ। ਛੱਡ ਨਿੱਕਿਆਂ ਬਾਲਾਂ ਨੂੰ ਕਿੱਧਰ ਤੁਰ ਪਿਓ ਨਾਨਕ ਵੀਰਾ।
ਜਰਨੈਲ ਤੇ ਮੇਜਰ ਜਿਉ ਭਗਵਨ ਗਾਉਂਦੇ ਵਿੱਚ ਦੀਵਾਨਾ, ਜਸ ਹਰ ਕਾ ਗਾਵਣ ਲਈ ਮੇਰੇ ਬਾਲਾ ਤੇ ਮਰਦਾਨਾ ਸਾਥੀ ਰਲਿਆ।
ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸੁਲਤਾਨਪੁਰ ਲੋਧੀ ਤੋਂ ਚੱਲ ਪਏ ਹਨ। ਸਤਿਗੁਰੂ ਜੀ ਕਿਹੜੇ ਕਿਹੜੇ ਪਾਸੇ ਨੂੰ ਗਏ ਨੇ, ਕਿਵੇਂ ਮਹਾਰਾਜ ਜੀ ਨੇ ਕੌਤਕ ਵਰਤਾਇਆ। ਜਿਹੜੇ ਲੋਕੀ ਚੜ੍ਹਦੇ ਵਾਲੇ ਪਾਸੇ ਪਾਣੀ ਸੁੱਟਦੇ ਸੀ, ਮਹਾਰਾਜ ਨੇ ਲਹਿੰਦੇ ਵਾਲੇ ਪਾਸੇ ਪਾਣੀ ਸੁੱਟ ਕੇ ਸਮਝਾਇਆ, ਓਏ ਭੁੱਲਿਓ ਲੋਕੋ, ਆਪਣੇ ਜਿਉਂਦੇ ਮਾਤਾ ਪਿਤਾ ਦੀ ਸੇਵਾ ਕਰਿਆ ਕਰੋ। ਜੀਵਤ ਪਿੱਤਰ ਨਾ ਮਾਨੇ ਕੋ, ਮੂਏ ਸ਼ਰਾਧ ਕਰਾਹੀ। ਪਿੱਤਰ ਵੀ ਬਪੜੇ ਕਹੋ ਕਿਉ ਪਾਵੇਂ, ਕਊਆ ਕੂਕਰ ਖਾਹੀ। ਜਿਉਂਦਿਆਂ ਦੀ ਸੇਵਾ ਕਰੋ, ਮਰ ਚੁੱਕੇ ਵੱਡੇ ਵਡੇਰਿਆਂ ਨੂੰ ਤੁਹਾਡਾ ਇੱਥੋਂ ਕੀਤਾ ਹੋਇਆ ਦਾਨ ਪੁੰਨ ਕੋਈ ਨਹੀਂ ਉੱਥੇ ਗਾਂਹ ਜਾਂਦਾ। ਮਹਾਰਾਜ ਜੀ ਨੇ ਨੇਤਕ ਕੇ ਕੌਤਕ ਵਰਤਾਏ, ਭੁੱਲੇ ਭਟਕਿਆਂ ਨੂੰ ਮਹਾਰਾਜ ਨੇ ਸਿੱਧੇ ਰਸਤੇ ਪਾਇਆ। ਇਹ ਕੌਤਕ ਗੁਰੂ ਸਾਹਿਬ ਜੀ ਦੀਆਂ ਸਾਖੀਆਂ, ਕਥਾ ਕਹਾਣੀਆਂ ਆਉਣ ਵਾਲੇ ਦਿਨਾਂ ਵਿੱਚ ਆਪ ਸੰਗਤਾਂ ਸਰਵਣ ਕਰਦੇ ਰਹੋਗੇ। ਮਹਾਰਾਜ ਜੀ ਦਾ ਜਿਹੜਾ ਇਤਿਹਾਸ ਇਹਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਕਵੀਸ਼ਰੀ ਵਾਰਾਂ ਦੇ ਸਮੇਂ ਦੀ ਸਮਾਪਤੀ ਹੈ। ਹੁਣ ਆਪ ਸੰਗਤਾਂ ਦੇ ਵਿੱਚ ਕਥਾ ਵਿਚਾਰਾਂ ਦੀ ਸੇਵਾ ਕਰਨ ਵਾਸਤੇ ਗਿਆਨੀ ਦਲੇਰ ਸਿੰਘ ਜੀ ਵਿਦਿਆਰਥੀ ਦਮਦਮੀ ਟਕਸਾਲ ਵਾਲੇ ਹਾਜ਼ਰ ਹੋ ਗਏ ਹਨ। ਆਓ ਗੁਰਮੁਖ ਪਿਆਰਿਆਂ ਦੇ ਕੋਲੋਂ ਕਥਾ ਵਿਚਾਰ ਸਰਵਣ ਕਰਕੇ ਲਾਹਾ ਪ੍ਰਾਪਤ ਕਰਦੇ ਹਾਂ। ਜਿੰਨੀਆਂ ਵੀ ਸੰਗਤਾਂ ਨੇ ਗੁਰੂ ਕਾ ਲੰਗਰ ਪ੍ਰਸਾਦ ਛਕ ਲਿਆ ਹੈ। ਆਪ ਜੀ ਵੀ ਗੁਰੂ ਦਰਬਾਰ ਵਿੱਚ ਆਣ ਕੇ ਬੈਠੋ, ਮਹਾਰਾਜ ਜੀ ਦਾ ਇਤਿਹਾਸ, ਗੁਰੂ ਕੇ ਉਪਦੇਸ਼ ਸਰਵਣ ਕਰਕੇ ਲਾਹਾ ਪ੍ਰਾਪਤ ਕਰੋ। ਤਨ ਮਨ ਧਨ ਕਰਕੇ ਜਿਹੜੀਆਂ ਵੀ ਸੇਵਾਵਾਂ ਕਰ ਸਕਦੇ ਹਾਂ ਉਹ ਨਿਭਾਈਏ ਤੇ ਇੱਕ ਗੱਲ ਨੂੰ ਸਦਾ ਚੇਤੇ ਰੱਖੀਏ, ਹਮ ਜਬ ਵੀ ਤੁਹਾਰੇ ਦਰ ਪੇ ਗਏ, ਹਾਥੋਂ ਮੇ ਲੇਕਰ ਫੂਲ ਗਏ, वो रुकना गिरते पर्वत का, वो फिरना आंसू मक्के का, हर बात तुम्हारी याद रही, ਉਪਦੇਸ਼ ਤੁਹਾਰੇ ਭੂਲ ਗਏ। ਮਹਾਰਾਜ ਜੀ ਦੇ ਉਪਦੇਸ਼ਾਂ ਨੂੰ ਚੇਤੇ ਰੱਖੀਏ, ਸਿੱਖਿਆਵਾਂ ਨੂੰ ਚੇਤੇ ਰੱਖੀਏ। ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ। ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬਾਂ ਦੀਆਂ ਸਾਰੀਆਂ ਸੰਗਤਾਂ ਨੂੰ।